ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਯੰਗ ਫਾਰਮਰ ਚੈਨਲ ਤੇ ਜੀ।
ਤੁਹਾਡਾ ਵੀ ਜੀ ਬਹੁਤ ਜ਼ਿਆਦਾ ਜਿਹੜੇ ਤੁਸੀਂ ਆਏ।
ਹਾਂਜੀ ਬਾਈ, ਆਪਣੇ ਬਾਰੇ ਦੱਸ ਦਿਓ ਥੋੜਾ ਜਿਹਾ ਪਹਿਲਾਂ, ਆਪਣਾ ਨਾਮ, ਪਿੰਡ।
ਮੇਰਾ ਪਿੰਡ ਨੱਥਲ ਵਾਲਾ ਜੀ ਤੇ ਨਾਮ ਮੇਰਾ ਸੁਖਵੀਰ ਸਿੰਘ ਆ ਤੇ ਜ਼ਿਲ੍ਹਾ ਫਰੀਦਕੋਟ ਆਪਣਾ ਜੀ।
ਹਾਂਜੀ ਠੀਕ ਹੈ ਬਾਈ। ਬੱਕਰੀ ਪਾਲਣ 'ਚ ਕਿਵੇਂ ਆਉਣਾ ਹੋਇਆ ਬਾਈ, ਕਿੰਨੇ ਸਾਲ ਹੋ ਗਏ ਇਹ ਕੰਮ ਕਰਦੇ ਹੋ?
ਲਗਭਗ ਮੈਨੂੰ ਬਾਈ ਕੁ ਸਾਲ ਹੋ ਚੱਲੇ ਜੀ।
ਠੀਕ ਹੈ ਜੀ।
ਤੇ
ਇਹ ਸ਼ੁਰੂਆਤ ਕਿਵੇਂ ਹੋਈ ਸੀ, ਕਿੱਥੋਂ ਸੋਚੇ?
ਪਹਿਲੋਂ ਜੀ ਆਪਣੇ ਕੋਲੇ ਮੱਝਾਂ ਹੁੰਦੀਆਂ ਸੀ, ਮੱਝਾਂ ਦੇ ਨਾਲ ਨਾਲ ਬੱਕਰੀਆਂ ਦਾ ਕੰਮ ਸ਼ੁਰੂ ਕਰ ਲਿਆ ਤੇ ਉਦੋਂ ਬਾਅਦ ਫਿਰ ਫਿਰ ਇਕੱਲਾ ਬੱਕਰੀਆਂ 'ਤੇ ਕੀਤਾ।
ਹਾਂਜੀ। ਅੱਛਾ ਜੀ, ਠੀਕ ਹੈ। ਹੁਣ ਕੱਲੀਆਂ ਬੱਕਰੀਆਂ ਦੀ?
ਹਾਂ, ਮੱਝਾਂ ਦੇ ਵੀ ਜਾਂ ਖਰਚੇ ਜ਼ਿਆਦਾ ਲਾ ਲਓ ਜਾਂ ਕੁਛ ਵੀ ਲਾ ਲਓ, ਪਰ ਮੈਨੂੰ ਇਹ ਕੰਮ ਵਧੀਆ ਲੱਗਦਾ।
ਠੀਕ ਹੈ ਜੀ। ਜਦੋਂ ਸ਼ੁਰੂ ਕੀਤਾ ਸੀ ਉਦੋਂ ਤੋਂ ਬੀਟਲ ਦੀ ਕੰਮ ਕਰ ਰਹੇ ਹੋ?
ਹਾਂਜੀ,
ਠੀਕ ਹੈ ਬਾਈ। ਜਿਵੇਂ ਤੁਸੀਂ ਖਰਚਿਆਂ ਦੀ ਗੱਲ ਕੀਤੀ ਹੈ, ਬਹੁਤ ਲੋਕ ਬੱਕਰੀਆਂ ਵੀ ਛੱਡ ਦਿੰਦੇ ਆ, ਕਹਿੰਦੇ ਬੀਟਲ ਬੱਕਰੀ ਤਾਂ ਰੱਜਦੀ ਨਹੀਂ, ਰਜਾਉਣੀ ਬੜੀ ਔਖੀ ਆ।
ਮੈਨੂੰ ਨਹੀਂ ਲੱਗਦਾ ਜੀ ਕੁਛ ਇਹੋ ਜਿਹਾ ਵੀ ਬੱਕਰੀ ਨੂੰ ਨਾ ਸਮਝਣ ਦੀ ਲੋੜ ਆ, ਵੀ ਐਵੇਂ ਨਾ ਇਹਨੂੰ ਭਜਾਉਣ ਦੀ ਲੋੜ ਆ, ਵੀ ਮੇਨ ਹੈਗਾ ਵੀ ਇਹਨੂੰ ਤੁਸੀਂ ਸਮਝ ਕੇ ਇਹਦਾ ਆਰਾਮ ਵੀ ਸਹੀ ਟਾਈਮ ਟਾਈਮ 'ਤੇ ਕਰਾਓ ਅਤੇ ਇਹਨੂੰ ਛੱਡੋ ਵੀ ਸਹੀ ਟਾਈਮ 'ਤੇ।
ਅੱਛਾ। ਹੂੰ ਹੂੰ ਠੀਕ ਹੈ ਬਾਈ।
ਜਿਵੇਂ ਮੰਨ ਲਓ ਵੀ ਸੁਬਾਹ ਆਪਣਾ ਛਿਲਕਾ ਛੋਲਿਆਂ ਦਾ ਚੌਕਰ ਪਾ ਦਿਓ, ਸਿੰਪਲ ਜੀ ਗੱਲ ਆ, ਉੱਤੋਂ ਗੁੜ ਵਾਲਾ ਪਾਣੀ ਪਿਆ ਦਿਓ ਰੋ ਮੌਸਮ ਦੇ ਹਿਸਾਬ ਨਾਲ, ਅਤੇ ਉਹ ਬਸ ਕੋਈ ਐਡਾ ਵੱਡਾ ਨਹੀਂ ਹੈਗਾ ਗਾ।
ਹੂੰ ਹਾਂਜੀ। ਖਰਚਾ ਕਿੰਨਾ ਖਾਂਦੀ ਹੈ ਬੱਕਰੀ ਜਿਵੇਂ ਨਾਰਮਲ ਆਪਾਂ ਰੱਖਦੇ ਆ
ਜੇ ਮੰਨ ਲਓ ਜੀ ਖਰਚਾ ਇੰਨਾ ਨਹੀਂ ਮੈਂ ਕਹਿ ਸਕਦਾ, ਜ਼ਿਆਦਾ ਨਹੀਂ, ਕੋਈ ਮਸਾਂ ਦਸ ਪੰਦਰਾਂ ਰੁਪਈਏ ਜੇ ਵੀ ਆਪਾਂ ਥੋ ਹਾਂ ਡੇਲੀ ਦੇ ਵੀ ਜੇ ਇੱਕ ਆਪਾਂ ਬੱਕਰੀ ਨੂੰ ਦਿੰਦੇ ਹਾਂ, ਵੱਧ ਤੋਂ ਵੱਧ ਪੰਦਰਾਂ ਜਾਂ ਵੀਹ ਲਾ ਲਓ ਜਾਂ ਕਿਵੇਂ ਵੀ ਲਾ ਲਓ, ਪਰ ਇੰਨਾ ਜ਼ਿਆਦਾ ਨਹੀਂ ਜਿਹੜੀਆਂ ਬਾਹਰ ਜਾਂਦੀਆਂ ਬੱਕਰੀਆਂ।
ਡੇਲੀ ਦੇ? ਠੀਕ ਹੈ,
ਘਰ ਵਾਲੀਆਂ ਦਾ ਫਰਕ ਹੋਊਗਾ ਜੀ।
ਠੀਕ ਹੈ ਜੀ। ਘਰ ਵਾਲੀਆਂ ਦਾ ਫਰਕ ਹੁੰਦਾ ਜੀ।
ਹਾਂ
ਤੁਸੀਂ ਬਾਹਰ ਲੈ ਕੇ ਜਾਂਦੇ ਹੋ, ਡੇਲੀ ਲੈ ਕੇ ਜਾਂਦੇ ਹੋ, ਖੁਦ ਹੀ ਜਾਂਦੇ ਹੋ ਆਪ ਬਾਈ?
ਹਾਂ ਡੇਲੀ ਦਾ। ਹਾਂਜੀ ਹਾਂਜੀ ਖੁਦ
ਠੀਕ ਹੈ। ਤੇ ਕਿੰਨੇ ਨਗ ਨੇ ਆਪਣੇ ਫਾਰਮ ਦੇ ਵਿੱਚ ਇਸ ਸਮੇਂ?
ਬਸ ਤੀਹ ਤੀਹ ਪੈਂਤੀ ਦੇ ਵਿੱਚ ਰਹਿੰਦੇ ਜੀ।
ਤੀਹ ਪੈਂਤੀ ਰੱਖਦੇ ਹੋ।
ਹਾਂਜੀ
ਠੀਕ ਹੈ ਬਾਈ। ਜਿਹੜਾ ਬਰੀਡਰ ਆਪਣੇ ਹੱਥ 'ਚ, ਇਹਦੇ ਬਾਰੇ ਦੱਸਿਓ ਹਨਾ, ਇਹਦਾ ਨਾਮ ਕੀ, ਡਿਟੇਲ ਹੈ ਇਹਦੀ, ਤੇ ਇਹਦਾ ਪਿਓ ਕਿਹੜਾ ਬੱਕਰਾ ਸੀਗਾ ਜੀ?
ਹਾਂਜੀ। ਇਹ ਇਹ ਆਪਣੇ ਕੋਲੇ ਹੀ ਬੱਕਰਾ ਪਹਿਲੇ ਨੰਬਰ 'ਤੇ ਆਇਆ ਸੀ ਫੂਲੇ ਵਾਲੇ ਤੋਂ, ਉਹਦਾ ਬੱਚਾ ਹੈਗਾ ਅਤੇ ਇਹਦਾ ਲਬਖਸ਼ ਨਾਂ, ਅਤੇ ਚੰਗਾ ਬੱਕਰਾ ਹੈਗਾ ਜੀ, ਆਪਣਾ ਘਰ ਦਾ ਜੰਮ ਵਾਲਾ।
ਹਾਂਜੀ। ਠੀਕ ਹੈ ਬਾਈ। ਠੀਕ ਹੈ ਜੀ। ਅੱਛਾ, ਤੁਹਾਡੇ ਘਰ ਦਾ ਬੱਚਾ ਹੀ ਹੈ ਜੀ।
ਹਾਂ
ਠੀਕ ਹੈ ਬਾਈ। ਤੇ ਬਾਈ ਦੀ ਹਾਈਟ ਦੰਦ ਤੋਂ ਕਿਵੇਂ ਆ ਹੁਣ?
ਹਾਂ, ਹਾਈਟ ਇਹਦੀ ਲਗਭਗ ਪੰਤਾਲੀ ਤੋਂ ਉੱਪਰ ਉੱਪਰ ਆ
ਠੀਕ ਹੈ ਜੀ।
ਅਤੇ ਦੰਦਾਂ ਤੋਂ ਅੱਠ ਦੰਦ ਕਰਨ ਵਾਲਾ ਹੀ ਹੈ ਜੀ ਪੂਰੇ।
ਤੇ ਦੰਦਾਂ ਤੋਂ ਜੀ? ਠੀਕ ਹੈ ਬਾਈ। ਇਹਦੀ ਜਿਹੜੀ ਮਾਂ ਤੇ ਇਹਦਾ ਪਿਓ ਆਪਣੇ ਘਰ ਹੀ ਸੀਗੇ ਜੀ?
ਹਾਂ ਹਾਂ ਘਰੇ
ਠੀਕ ਹੈ ਬਾਈ। ਤੇ ਅੱਗੇ ਦਾ ਰਿਜ਼ਲਟ ਕਿੱਦਾਂ ਦਾ ਆਉਂਦਾ ਹੁਣ?
ਬਹੁਤ ਵਧੀਆ ਜੀ, ਰਿਜ਼ਲਟ ਵਿਖਾ ਦਾਂਗੇ ਪੱਠਾ ਆਪਣੇ ਕੋਲ।
ਇਹਦੀ ਮਾਂ ਦਿਖਾਓਗੇ ਬਾਈ ਕਿਹੜੀ ਬੱਕਰੀ ਸੀ?
ਹਾਂ ਵਿਖਾ ਦਿੰਦੇ ਜੀ, ਵਿਖਾ।
ਜਿਹੜਾ ਪਿਓ ਸੀ ਇਹਦਾ ਉਹ ਐਕਸਪਾਇਰ ਹੋ ਗਿਆ ਜੀ, ਸੇਲ ਕਰਤਾ ਜੀ, ਜਿਹੜਾ ਫੂਲੇਵਾਲ ਚੈਂਪੀਅਨ ਬਣਿਆ ਸੀ।
ਨਹੀਂ ਨਹੀਂ, ਉਹ ਆਪਾਂ ਸੇਲ ਕਰਤਾ। ਹਾਂ, ਉਹ ਦੋ ਦੰਦ 'ਚ ਬਣਿਆ ਸੀ।
ਹਾਂਜੀ।
ਉਦੋਂ ਬਾਅਦ ਆਪਾਂ ਮੇਲਿਆਂ ਮੂਲਿਆਂ 'ਤੇ ਜਾਂਦੇ ਰਹੇ, ਰਖਾਲੇ ਵੀ ਆਇਆ ਉਹ ਪਹਿਲੇ ਨੰਬਰ 'ਤੇ।
ਅੱਛਾ, ਠੀਕ ਹੈ ਜੀ।
ਉਦੋਂ ਬਾਅਦ ਵੀ ਜਿਵੇਂ ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਕਈ ਗੱਲਾਂ ਹੋ ਹੀ ਜਾਂਦੀਆਂ ਨਿੱਕੀਆਂ ਮੋਟੀਆਂ, ਅਤੇ ਕੋਈ ਵਧੀਆ ਬੱਕਰਾ ਸੀ, ਬਹੁਤ ਜੋੜਾਂ ਜੂੜਾਂ ਦਾ ਮਜ਼ਬੂਤ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਬੱਕਰੀ ਦੇ ਹੁਣ ਜੀ ਇਹਦੀ ਮਾਂ ਹੈਗੀ ਆ ਬੁੱਢੀ ਜਮਾਂ ਹੋਈ ਪਈ।
ਲਓ ਬਾਈ ਦੇਖੋ ਹਨਾ, ਇਸ ਬੱਕਰੇ ਦੀ ਮਾਂ ਇਹ।
ਹੂੰ
ਅੱਛਾ ਜੀ, ਇਹਦੀ ਉਮਰ ਕਾਫੀ ਹੋ ਗਈ ਆ ਬਾਈ ਹਨਾ।
ਕਾਫੀ ਆਈ, ਇਹਦੇ ਦੰਦ ਡਿੱਗ ਪਏ ਆ।
ਕਿੰਨੇ ਸੂਏ ਲਾ ਗਈ ਆ ਬਾਈ ਤੁਹਾਡੇ ਕੋਲ ਇਹ?
ਲਗਭਗ ਇਹ ਆਪਣੇ ਕੋਲੇ ਦਸ ਪੰਦਰਾਂ ਸੂਏ ਸੂਪੀ ਹੈ ਜੀ।
ਦਸ ਪੰਦਰਾਂ। ਬਾਈ ਜੀ ਬੱਕਰੀ ਦੀ ਹਾਈਟ ਨਾਰਮਲ ਹੀ ਹੈ ਹਨਾ, ਪਰ ਬੱਚਾ ਆਪਾਂ ਦੇਖ ਰਹੇ ਹਾਂ ਵੀ ਸੋਹਣਾ ਹਾਈਟ ਕਰ ਗਿਆ।
ਹਾਂ ਜੀ, ਇਹਨੇ ਇੱਕ ਵੀ ਚੰਗੀ ਆ ਜਿਹੜੀ ਬੱਕਰੀ ਹੁੰਦੀ ਨਾ ਜੀ, ਪਿਛੋਕੜ ਤੇ ਸੂੰਦੀ ਆ।
ਹਾਂਜੀ,
ਇਹਦਾ ਜਿਹੜਾ ਪਿਛੋਕੜ ਆ ਬੱਕਰੀ ਦਾ ਬਹੁਤ ਚੰਗਾ, ਤੇ ਉਸ ਕਰਕੇ ਨੇ ਇੰਨਾ ਵਧੀਆ ਬੱਚੇ ਦਿੰਦੀ ਆ।
ਠੀਕ ਹੈ ਜੀ,
ਇਹ ਜਦੋਂ ਮੰਨ ਲਓ ਲਗਭਗ ਢਾਈ ਤਿੰਨ ਕਿਲੋ ਦੁੱਧ ਇੱਕ ਟਾਈਮ ਦਾ ਦੇਣ ਵਾਲੀ ਰੱਖਦੀ ਸੀ ਕਪੈਸਿਟੀ, ਜਦੋਂ ਇਹ ਪੂਰੀ ਵਧੀਆ ਆਪਦੇ ਹੈਗੀ ਸੀ।
ਠੀਕ ਹੈ ਬਾਈ। ਹਾਂਜੀ
ਹੁਣ ਤੇ ਵਿਚਾਰੀ, ਹਾਂ, ਤੇ ਹੁਣ ਤੇ ਵਿਚਾਰੀ ਬੁੱਢੀ ਹੋਈ ਪਈ ਹੈ।
ਅ ਹਾਂਜੀ ਹਾਂਜੀ ਬਾਈ, ਜਿੱਦਾਂ ਇਹਦੀ ਹਾਈਟ ਨਾਰਮਲ ਹੈਗੀ ਆ ਹਨਾ, ਤੁਹਾਡੇ ਹਿਸਾਬ ਨਾਲ ਜਿਹੜਾ ਬੱਕਰਾ ਤਿਆਰ ਹੋਣਾ, ਬੱਕਰੀ ਦੀ ਹਾਈਟ ਤੇ ਕਿਤੇ ਨਾ ਕਿਤੇ ਉਹਦਾ ਹੈਗਾ ਕੋਈ ਰੋਲ?
ਹਾਂਜੀ। ਨਹੀਂ ਨਹੀਂ, ਇਹਦਾ ਇਹ ਇਹ ਨਾ ਬੱਕਰੀ ਦੀ ਹੈਟ ਤੇ ਨਹੀਂ ਹੁੰਦਾ ਜੀ, ਇਹ ਬੱਕਰੀਆਂ ਦੇ ਵਿੱਚ ਬਲੱਡ ਲਾਈਨ ਪਿੱਛੋਂ ਹੋਣੀ ਚਾਹੀਦੀ ਚੰਗੀ।
ਹੂੰ ਖਾਨਦਾਨ ਹੁੰਦਾ ਜਿਹੜਾ ਜੀ।
ਹਾਂ, ਬੱਕਰੀ ਦਾ ਖਾਨਦਾਨ ਵੀ ਜ਼ਰੂਰੀ ਹੋਣਾ ਚਾਹੀਦਾ ਪਿੱਛੋਂ।
ਠੀਕ ਹੈ ਬਾਈ।
ਜੇ ਹੁਣ ਇਹਦਾ ਖਾਨਦਾਨ ਚੰਗਾ ਸੀ ਤੇ ਆ ਇੰਨਾ ਚੰਗਾ ਬਰੀਡਰ ਦਿੱਤਾ ਇਹਨੇ।
ਹੂੰ
ਜੇ ਹੁਣ ਆਮ ਬੱਕਰੀਆਂ ਨਹੀਂ ਨਾ ਸਾਰੀਆਂ ਦਿੰਦੀਆਂ, ਕਈ ਬੱਕਰੀਆਂ ਚਾਲੀ ਚਾਲੀ ਇੰਚ ਦੀਆਂ ਵੀ ਵੇਖੀਆਂ, ਪਰ ਬੱਚਾ ਬਹੁਤ ਨਿਕੰਮਾ ਦਿੰਦੀਆਂ, ਹਾਂ, ਰਿਜ਼ਲਟ ਨਹੀਂ ਕੱਢਦੀਆਂ।
ਠੀਕ, ਰਿਜ਼ਲਟ ਨਹੀਂ ਕੱਢਦੀਆਂ। ਹਾਂਜੀ।
ਬੱਕਰੀ ਮੈਂ ਹਮੇਸ਼ਾ ਬੱਕਰੀ ਕੱਦ ਦੇ ਮੁਤਾਬਕ ਨਹੀਂ ਲੈਂਦਾ, ਮੈਂ ਹਮੇਸ਼ਾ ਬਰੀਕੀਆਂ ਦੇ ਮੁਤਾਬਕ ਲੈਂਦਾ ਬੱਕਰੀ।
ਹੂੰ ਠੀਕ ਹੈ ਜੀ। ਜਦੋਂ ਤੁਸੀਂ ਬੱਚਾ ਰੱਖਦੇ ਹੋ, ਜਿਵੇਂ ਇਹ ਬੱਚਾ ਰੱਖਿਆ ਸੀਗਾ, ਬੱਚੇ 'ਚ ਕੀ ਦੇਖਦੇ ਹੋ ਬਈ ਰੱਖਣ ਲੱਗੇ ਜਿਹੜਾ ਆਪਾਂ ਅੱਗੇ ਬਰੀਡਰ ਰੱਖਣਾ?
ਹਾਂਜੀ ਹਾਂਜੀ। ਹਾਂ, ਜਿਹੜਾ ਬਰੀਡਰ ਬਣਨਾ ਹੁੰਦਾ ਨਾ ਜੀ, ਉਹ ਪਹਿਲੇ ਦਿਨ ਤੋਂ ਹੀ ਪਤਾ ਲੱਗ ਜਾਂਦਾ ਉਹਨੂੰ ਵੀ ਉਹ ਐਡਾ ਵੱਡਾ ਨਹੀਂ।
ਅੱਛਾ ਜੀ।
ਕਈ ਬੰਦੇ ਇਸ ਗੱਲ ਦੇ ਵਿੱਚ ਵੀ ਰਹਿੰਦੇ, ਉਹ ਪੰਜ ਛੇ ਰੱਖ ਲੈਂਦੇ ਆ ਵੀ ਜਿਹੜਾ ਨਿਖਰ ਗਿਆ ਉਹਨਾਂ ਚੋਂ ਰੱਖਾਂਗੇ, ਪਰ ਮੈਂ ਜੰਮਦੇ ਬੱਚੇ ਨੂੰ ਅਗਲਾ ਕਰ ਲੈਂਦਾ ਵੀ ਇਹੀ ਬਰੀਡਰ ਰੱਖਾਂਗੇ, ਵੀ ਇਹੋ ਜਿਹਾ ਨਹੀਂ ਕੁਛ ਹੁੰਦਾ ਵੀ ਜੇ ਬੰਦੇ ਦਾ ਤਜਰਬਾ ਤੇ ਤਜਰਬਾ ਹੀ ਆ।
ਹੂੰ ਉਹਨਾਂ 'ਚ ਰੱਖਾਂਗੇ। ਹੂੰ ਠੀਕ ਹੈ ਜੀ। ਜੀ ਜਿਹੜਾ ਬੱਚਾ ਆਪਾਂ ਬਈ ਬਰੀਡਰ ਤਿਆਰ ਕਰਨਾ, ਉਹਦੀ ਖੁਰਾਕ ਕੀ ਰਹਿਣੀ ਚਾਹੀਦੀ ਹੈ, ਉਹਨੂੰ ਦੁੱਧ ਕਿੰਨਾ ਟਾਈਮ ਪਿਆਉਣਾ ਚਾਹੀਦਾ ਬੱਕਰੀ ਨੂੰ?
ਹਾਂਜੀ। ਦੁੱਧ ਤੇ ਲਗਭਗ ਪਿਆਈ ਜਾਵੇ ਜੀ, ਉਹਦੀ ਚੰਗੀ ਖੁਰਾਕ ਹੋਣੀ ਚਾਹੀਦੀ ਆ।
ਹੂੰ
ਉਹਨੂੰ ਕੋਈ ਐਂਟੀਬਾਇਓਟਿਕ ਨਹੀਂ ਦੇਣੇ ਚਾਹੀਦੇ, ਜਿਵੇਂ ਲੋਕੀ ਭਾਰੇ ਕਰ ਲੈਂਦੇ ਆ, ਮੁੜ ਕੇ ਉਹ ਬੱਕਰਿਆਂ ਦੇ ਵਿੱਚ ਨੁਕਸ ਆਉਣੇ ਸ਼ੁਰੂ ਹੋ ਜਾਂਦੇ ਆ, ਉਹ ਚੀਜ਼ਾਂ ਤੋਂ ਰਹਿਤ ਹੋਣਾ ਚਾਹੀਦਾ।
ਹਾਂਜੀ। ਹੂੰ
ਬਰੀਡਰ ਦਾ ਸਰੀਰ ਨੋਰਮਲ ਐਵੇਂ ਦਾ ਹੋਣਾ ਚਾਹੀਦਾ।
ਆਹ ਦੇਖੋ ਬਈ, ਇਹਨੂੰ ਤੋੜ ਕੇ ਦਿਖਾਇਓ ਥੋੜਾ ਜਿਹਾ।
ਹਾਂ, ਨੋਰਮਲ ਆ,
ਬਿਲਕੁਲ ਬਈ ਹਨਾ ਫਿੱਟ ਬੱਕਰਾ, ਜਿਵੇਂ ਪਤਲੇ ਸਰੀਰ ਦਾ ਆ ਗਿਆ।
ਹਾਂ, ਫਿੱਟ ਹੋਣਾ ਚਾਹੀਦਾ ਜਮਾਂ।
ਜੇ ਜ਼ਿਆਦਾ ਰਾਜੀ ਹੋਊਗਾ ਬੱਕਰੀ ਕ੍ਰਾਸ ਕਰਨ ਵੇਲੇ ਵੀ ਦਿੱਕਤ ਆਊਗੀ, ਪੈਰਾਂ 'ਚ ਵੀ ਪ੍ਰੋਬਲਮ ਆਊਗੀ ਹਨਾ।
ਹਾਂ ਹਾਂ, ਤੇ ਨਾਲੇ ਜਿਹੜੇ ਕਹਿੰਦੇ ਵੀ ਸਹੀ ਬਜ਼ੁਰਗਾਂ ਤੋਂ ਦੱਸਿਆ ਵੀ ਜੇ ਕਹਿੰਦੇ ਜਿੰਨਾ ਹੀ ਵਧੀਆ ਹੋਵੇ ਬੱਕਰੇ ਦੇ ਉੱਤੋਂ ਕੁੱਬ ਕੁੱਬ ਨਹੀਂ ਪੈਣੇ ਚਾਹੀਦੇ ਬੱਕਰੇ ਦੇ ਵਿੱਚ।
ਹੂੰ ਹਾਂਜੀ, ਸਿੱਧਾ ਸਟ੍ਰੇਟ ਹੋਣਾ ਚਾਹੀਦਾ।
ਹਾਂ, ਚੰਗੇ ਉੱਚੇ ਮੱਥੇ ਦੀ ਵਿੱਚ ਕਲੈਕਸ਼ਨ ਚ ਬਣਦਾ ਹੀ ਹੈ।
ਦੇਖੋ ਦੇਖੋ ਬਈ ਹਨਾ, ਲਓ ਜੀ,
ਤੇ ਚਲੋ
ਬਹੁਤ ਸੋਹਣਾ ਬੱਕਰਾ ਬਈ। ਆਪਣੀ ਹੁਣ ਬੱਕਰੀਆਂ ਵੀ ਦਿਖਾ ਦਿਓ ਜੀ ਹਨਾ।
ਨਹੀਂ, ਇਸੇ ਬੱਕਰੇ ਦੀਆਂ ਇਸ ਵੀ ਆ ਹੁਣ ਆਹ ਬੱਕਰੀ ਵੇਖ ਲਓ ਜੀ, ਨਾਰਮਲ ਆ, ਤੇ ਉਹ ਕਲੈਕਸ਼ਨ ਇਹਦੀ ਚੰਗੀ ਆ ਬੱਕਰੀ ਦੀ।
ਹਾਂਜੀ ਹਾਂਜੀ। ਠੀਕ ਹੈ ਜੀ,
ਆ ਹੁਣ ਇਹਦੀਆਂ ਮੇਮਣੀਆਂ ਆ ਗਈਆਂ ਜੀ ਇਸੇ ਬੱਕਰੇ ਦੀਆਂ, ਇਹ ਦੂਜੀ ਵੀ ਲਈ ਮੇਮਣੀ ਇਹਦੀ।
ਠੀਕ ਹੈ ਬਾਈ। ਧੁੱਪੇ ਕਰ ਲਓ ਜੀ ਥੋੜੀ ਜਿਹੀ। ਦੇਖੋ ਬਾਈ ਰਿਜ਼ਲਟ ਦੇਖੋ ਨਾ ਬੱਕਰੇ ਦਾ, ਬਹੁਤ ਲੰਬੇ ਬੱਚੇ ਆ, ਬਾਕੀ ਪੂਛ ਪਾਛ ਬਹੁਤ ਚੰਗੀ ਹੈ, ਕੰਨ ਸੋਹਣਾ ਲੱਗਿਆ।
ਹਾਂ ਹਾਂ, ਜਿਹੜੀ ਮੰਨ ਲਓ ਜੀ ਬੀਟਲ ਦੀ ਜੇ ਸਹੀ ਕਲੈਕਸ਼ਨ ਕਹਿ ਦਈਏ ਤੇ ਬੀਟਲ ਦੀ ਆਹੀ ਕਲੈਕਸ਼ਨ ਆ ਵੀ ਲੰਮੀ ਪੂਛ, ਪਤਲੀ ਪੂਛ, ਬਰੀਕ, ਲੰਮੇ ਕੰਨ ਤੇ ਸਿੰਗ ਬਿਲਕੁਲ ਨਿੱਕਾ।
ਹਾਂਜੀ ਹਾਂਜੀ। ਲਓ ਕਿੰਨੇ ਕਿੰਨੇ ਟਾਈਮ ਦੇ ਬੱਚੇ ਨੇ ਬਈ ਇਹ?
ਇਹ ਲਗਭਗ ਬਾਈ ਚਾਰਾਂ ਮਹੀਨਿਆਂ ਦੇ ਵਿੱਚ ਵਿੱਚ ਆ ਪੱਠਾ।
ਠੀਕ ਹੈ ਬਾਈ।
ਤੇ
ਦੇਖੋ ਬਾਈ ਬੱਕਰੀ ਜਾਤ ਵਾਲੀ ਆ ਹਨਾ, ਹਾਈਟ ਭਾਵੇਂ ਘੱਟ ਹੈਗੀ ਆ ਪਰ ਮੂੰਹ ਮੱਥੇ ਦੀ ਬੱਕਰੀ ਇਹ ਬਹੁਤ ਸੋਹਣੀ ਹੈ ਜੀ।
ਹਾਂ ਹਾਂ,
ਲਓ ਬਈ ਹੋਰ ਵੀ ਦਿਖਾ ਦਿਓ ਬਈ।
ਲਓ ਜੀ, ਆਹ ਦੋਨੇ ਮਾਵਾਂ ਧੀਆਂ ਨੇ ਬੱਕਰੀਆਂ ਤੇ ਬਹੁਤ ਤਿਆਰ ਨੇ ਹਨਾ।
ਹਾਂਜੀ,
ਬਈ ਦੱਸੋ ਇਹਨਾਂ ਬਾਰੇ ਥੋੜਾ ਜਿਹਾ।
ਇਹ ਵੀ ਵਧੀਆ ਬੱਕਰੀਆਂ ਜੀ, ਬੀਟਲ ਦੇ ਵਿੱਚ ਚੰਗੀ ਕਲੈਕਸ਼ਨ ਮੰਨੀ ਜਾਂਦੀ ਆ ਵੀ ਨਿੱਕੇ ਸਿੰਗ, ਸੋਹਣੀਆਂ ਪੂਛਾਂ ਲੰਮੀਆਂ, ਬਸ ਸਟੇਟ ਪੂਰੀਆਂ।
ਹਾਂਜੀ। ਹੂੰ। ਤੇ ਇਹ ਬੱਕਰੀ ਬਈ ਕਿੰਨਾ ਦੁੱਧ ਕੱਢਦੀ ਹੈ ਇਹ ਜਿਹੜੀ ਪਹਿਲੇ ਨੰਬਰ ਤੇ?
ਇਹ ਬੱਕਰੀਆਂ ਜੀ ਦੁੱਧ ਲਗਭਗ ਚਾਰ ਕਿਲੋ ਤੋਂ ਪਲੱਸ ਪਲੱਸ ਰੱਖਦੀਆਂ ਜੇ ਵਧੀਆ ਆਪਾਂ ਖੁਰਾਕ ਰੱਖ।
ਚੰਗੀ ਖੁਰਾਕ, ਤੰਦਰੁਸਤ ਰਵੇ ਬੱਕਰੀ।
ਹਾਂ ਹਾਂ, ਤੰਦਰੁਸਤ ਰਵੇ ਤੇ।
ਠੀਕ ਹੈ ਜੀ। ਲਓ ਬਈ, ਹੋਰ ਵੀ ਦਿਖਾ ਦਿਓ ਬਈ। ਇਹਨਾਂ ਦੇ ਫਿਰ ਤੁਸੀਂ ਬੱਚੇ ਹੀ ਸੇਲ ਕਰਦੇ ਹੋ ਅੱਗੇ?
ਹਾਂਜੀ,
ਜਿਹੜਾ ਕਮਾਈ ਦਾ ਕੀ ਮੇਨ ਸਾਧਨ ਹੈਗਾ?
ਮੇਨ ਹੈ ਜੀ ਦੁੱਧ ਤੇ ਬੱਚੇ।
ਅੱਛਾ, ਠੀਕ ਹੈ ਜੀ। ਬੱਚੇ ਕਿੰਨੇ ਟਾਈਮ ਦੇ ਕਰਕੇ ਸੇਲ ਕਰ ਦਿੰਦੇ ਹੋ?
ਸਾਡੇ ਜੀ ਮੰਨ ਲਓ ਮਹੀਨੇ ਦੇ ਵਿੱਚ ਵਿੱਚ ਪੰਦਰਾਂ ਪੰਦਰਾਂ ਦਿਨਾਂ ਦੇ ਬੱਚੇ ਸੇਲ ਹੋ ਜਾਂਦੇ।
ਸੇਲ ਹੋ ਜਾਂਦੇ ਆ।
ਹਾਂਜੀ, ਕਿਉਂਕਿ ਹੁਣ ਆਹ ਪੱਠਾਂ ਅਸੀਂ ਤਿੰਨ ਮਸਾਂ ਰੱਖੀਆਂ ਜੀ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਇਹ ਵੀ ਮੰਨ ਲਓ ਆਹ ਬੱਕਰੀ ਦੀ ਆਹ ਪੱਠ ਆ ਤੇ ਅਸੀਂ ਮਸਾਂ ਰੱਖੀਆਂ, ਇਹ ਇਹ ਵੀ ਆਪਣੇ ਇਸੇ ਬੱਕਰੇ ਦੀਆਂ ਹੀ ਆ।
ਹਾਂਜੀ। ਲਓ ਬਈ ਦੇਖੋ ਹਨਾ, ਇਹ ਵੀ ਪੱਠਾਂ ਸੋਹਣੀਆਂ ਨੇ।
ਹੂੰ
ਇਹ ਬੱਕਰੀ ਆ ਗਈ, ਕਿੰਨੇ ਦੰਦ ਹੋਊਗੀ ਬਈ ਇਹ?
ਇਹ ਅੱਠ ਦੰਦ ਆ ਜੀ।
ਅੱਠ ਦੰਦ। ਕਿੰਨੇ ਸੂਏ ਲਾ ਗਈ ਹੈ ਜੀ?
ਇਹ ਵੀ ਲਗਭਗ ਚਾਰ ਪੰਜ ਸੂਏ ਸੂਪੀ ਜੀ ਆ।
ਠੀਕ ਹੈ ਬਈ।
ਚੰਗੀ ਵਧੀਆ ਬੱਕਰੀ।
ਪੱਠ ਬਹੁਤ ਸੋਹਣੀ ਆ, ਰਿਜ਼ਲਟ ਸੋਹਣਾ ਬੱਕਰੀ ਦਾ ਹਨਾ ਜੀ।
ਹਾਂ, ਬੱਕਰੇ ਦਾ ਰਿਜ਼ਲਟ ਸੋਹਣਾ ਜੀ।
ਲਓ ਜੀ, ਹੋਰ ਵੀ ਦਿਖਾ ਦਿਓ ਬੱਕਰੀਆਂ। ਆ ਲੋਹੀ ਬੱਕਰੀ ਦਿਖਾਉਣੇ ਆ ਦੋਸਤੋ ਤੁਹਾਨੂੰ।
ਆ ਲੋਹੀ ਪੱਠ ਆਈ ਹੈ ਅਜੇ, ਪਹਿਲੇ ਸੂਏ ਸੂਈ ਸੀ ਪੂਰੀ।
ਪੱਠ ਆ ਬਈ ਹਜੇ। ਲਓ ਜੀ, ਬਹੁਤ ਸੋਹਣੀ ਪੱਠ ਆ ਹਨਾ, ਹਾਈਟ ਵੀ ਸੋਹਣੀ ਆ, ਬਾਕੀ ਕੰਨ ਕੁੰਨ ਸੋਹਣਾ ਲੱਗਿਆ, ਸਿੰਗ ਵੇਖੋ ਬਿਲਕੁਲ ਛੋਟਾ।
ਹਾਂਜੀ ਹਾਂਜੀ,
ਤੇ ਬਈ ਇਹਨੇ ਕਿੰਨੇ ਬੱਚੇ ਦਿੱਤੇ ਪਹਿਲੇ ਸੂਏ?
ਇਹਨੇ ਬਾਈ ਬੱਚੇ ਦੋ ਦਿੱਤੇ ਸੀ।
ਦੋ ਦਿੱਤੇ।
ਹਾਂਜੀ, ਆ ਇਹਦੀ ਮਦਰ ਆ ਜੀ।
ਲਓ ਜੀ, ਇੱਕ ਹੋਰ ਲੋਹੀ। ਅੱਛਾ, ਲਓ ਜੀ, ਇਹ ਇਹਦੀ ਮਾਂ ਆ ਗਈ ਪੱਠ ਦੀ ਲੋਹੀ, ਆਪ ਵੀ ਲੋਹੀ ਬੱਕਰੀ ਆ।
ਹੂੰ
ਇਹਦਾ ਬਈ ਪਿਓ ਕੇ ਕਿਹੋ ਜਿਹਾ ਸੀ ਇਹ ਪੱਠ ਦਾ ਜੀ?
ਇਹ ਆਪਣਾ ਇਹ ਇਹਦਾ ਇਸੇ ਵੱਡੇ ਬੱਕਰੇ ਦਾ, ਇਸ ਦਾ ਪਿਓ ਉਸੇ ਦੀਆਂ ਪੱਠਾਂ ਜੀ।
ਅੱਛਾ ਅੱਛਾ, ਠੀਕ ਹੈ। ਪੂਛ ਪਾਛ ਬਹੁਤ ਸੋਹਣੀ ਆਈ ਹੈ ਪੱਠ ਦੀ।
ਹਾਂਜੀ,
ਤੇ ਇਹ ਮਾਂ ਕਿੰਨੇ ਸੂਏ ਲਾ ਗਈ ਬਈ?
ਇਹ ਵੀ ਲਗਭਗ ਬਈ ਅੱਠ ਅੱਠ ਦਸ।
ਅੱਠ ਦਸ ਸੂਏ ਲਾ ਗਈ। ਲਓ ਜੀ ਦੇਖੋ ਨਾ, ਬਹੁਤ ਸੋਹਣੀ ਆ, ਮਜ਼ਬੂਤ ਬੱਕਰੀ।
ਸੰਨੀ ਆ ਵੀ ਠਾਈ ਆ, ਆ ਦੋਵੇਂ ਠਾ ਕੇ ਲਿਆ ਜਿਹੜੀਆਂ ਹਾੜੀਆਂ
ਲਓ ਜੀ, ਬੱਕਰੀਆਂ ਸਾਰੀਆਂ ਟਿਕ ਕੇ ਬੈਠੀਆਂ। ਬਈ ਕਿੰਨੇ ਵਜੇ ਲੈ ਆਉਂਦੇ ਹੋ ਬਾਹਰ ਇਹਨਾਂ ਨੂੰ ਫਿਰ?
ਬਾਈ। ਸ਼ਾਮਾਂ ਨੂੰ ਚਾਰ ਵਜੇ ਲਗਭਗ।
ਅੱਛਾ, ਸੁਬਾਹ ਫਿਰ ਐ ਬੈਠੀਆਂ ਰਹਿੰਦੀਆਂ ਨੇ।
ਹਾਂ, ਸੁਬਾਹ ਛੇ
ਕੀ ਪਾਉਣੇ ਹੋ ਸੁਬਾਹ ਵੈਸੇ, ਪਾਣਾ ਪੂਣਾ ਜਿਹੜਾ ਪਾਉਣੇ ਹੋ?
ਬਾਈ ਛੋਲਿਆਂ ਦਾ ਛਿਲਕਾ ਦਾ ਆਪਣਾ ਦੂਜਾ ਚੌਕਰ
ਚੋਕਰ ਭਿਉਂ ਕੇ ਪਾਉਣੇ ਹੋ ਜੀ?
ਨਾ, ਨੋਰਮਲ ਪਾ ਦੀਦਾ ਰਲਾ ਕੇ, ਵਿੱਚ ਮਾੜਾ ਮੋਟਾ ਪਾ ਦੀਦਾ, ਮਾਰਦੇ ਛਿੱਟਾ ਆ ਵੀ ਉਹ ਨੱਕ ਨੂੰ ਨਾ ਚੜੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਲਓ ਬਈ, ਆਹ ਬੱਕਰੀ ਬਾਰੇ ਦੱਸਿਓ ਬਈ।
ਇਹ ਵੀ ਬੱਕਰੀ ਬਾਈ ਅੱਠ ਦੰਦ ਹੁਣੇ ਕੀਤੇ ਨੇ, ਬਹੁਤ ਚੰਗੀ ਬੱਕਰੀ ਹੈ ਜੀ।
ਹਾਂਜੀ। ਲਓ ਜੀ, ਲੰਬਾਨ ਬਹੁਤ ਆ ਬੱਕਰੀ ਦੇ ਹਨਾ।
ਹਾਂਜੀ
ਲਓ ਜੀ, ਤੀਜੇ ਸੂਏ ਬਈ ਇਹ।
ਹਾਂਜੀ,
ਠੀਕ ਹੈ। ਇਹਨੇ ਕਿਵੇਂ ਦਾ ਰਿਜ਼ਲਟ ਕੱਢਿਆ ਜੀ?
ਬਹੁਤ ਚੰਗੇ ਜੀ। ਇਹਦੇ ਜੰਮਦੇ ਬੱਚੇ ਲਗਭਗ ਪੱਚੀ ਹਜ਼ਾਰ ਦੇ ਵਿਕ ਗਏ ਸੀ ਦੋਵਾਂ ਤਿੰਨ ਪੰਜਾਂ ਛੇਆਂ ਦਿਨਾਂ ਦੇ।
ਅੱਛਾ ਜੀ।
ਉਹ ਅਸੀਂ ਦੇ ਦਿੱਤੇ, ਸਾਨੂੰ ਹੁੰਦਾ ਵੀ ਚੱਲ ਦੁੱਧ ਦੁੱਧ ਪਾ ਲਾਂਗੇ ਵੀ ਆ ਕੋਈ ਸ਼ੌਂਕੀ ਬੰਦਾ ਆ ਗਿਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਬਈ, ਆਹ ਦੇਖੋ ਵੀ ਇੱਕ ਲੋਹੀ ਪੱਠ ਹਨਾ।
ਹਾਂ ਜੀ ਆ ਵੀ।
ਜਿਵੇਂ ਪਹਿਲਾਂ ਬਈ ਪੁਰਾਣੀਆਂ ਬੱਕਰੀਆਂ ਹੁੰਦੀਆਂ ਸੀ ਨਾ, ਉਹ ਆਹ ਟਾਈਪ ਦੀਆਂ ਹੁੰਦੀਆਂ ਸੀਗੀਆਂ ਹਨਾ, ਵੱਡੇ ਮੂੰਹ ਦੀਆਂ, ਚੌੜੀ ਪੇਟੀ ਦੀਆਂ।
ਹਾਂਜੀ ਹਾਂਜੀ
ਤੇ ਇਹ ਬਈ ਕਿੰਨਵੇਂ ਸੂਏ ਆ ਬੱਕਰੀ?
ਇਹ ਵੀ ਹੋਊਗੀ ਪੰਜ ਛੇ ਸੂਏ ਜੀ।
ਪੰਜ ਛੇ ਸੂਏ। ਲਓ ਜੀ, ਤੇ ਇਹ ਰਿਜ਼ਲਟ ਕਿਹੋ ਜਿਹਾ ਕੱਢਦੀ ਹੈ ਜੀ?
ਇਹ ਵੀ ਵਧੀਆ ਕੱਢਦੀ ਹੈ ਜੀ।
ਵਧੀਆ ਕੱਢਦੀ ਹੈ।
ਹਾਂਜੀ ਹਾਂਜੀ
ਲਓ ਬਈ ਦਿਖਾਇਓ ਬਈ ਤੋਰ ਕੇ ਇੱਕ ਵਾਰੀ ਇਹਨੂੰ। ਦੇਖੋ ਬਈ ਪੁਰਾਣੇ ਬੰਦਿਆਂ ਕੋਲੇ, ਮਾਲ ਵਾਲਿਆਂ ਕੋਲੇ ਨਾ ਇਹੋ ਜਿਹੀਆਂ ਬੱਕਰੀਆਂ ਹੁੰਦੀਆਂ ਸੀਗੀਆਂ। ਜਿਹੜਾ ਇਹਦਾ ਸਿੰਗ ਥੋੜਾ ਉੱਚਾ ਹੁੰਦਾ, ਪਿੱਛੇ ਨੂੰ ਹਟਮਾ, ਤੇ ਮੂੰਹ ਮੱਥਾ ਦੇਖੋ ਹਨਾ, ਬੱਕਰਿਆਂ ਵਰਗਾ ਮੂੰਹ ਇਹਦਾ।
ਹਾਂਜੀ ਹਾਂਜੀ
ਲਓ ਜੀ, ਹੋਰ ਦਿਖਾ ਦਿਓ ਬਈ। ਆ ਗਈ ਲਾਲ ਡੱਬੀ, ਆ ਗਈ ਬਈ, ਪੂਰੀ ਡੱਬੀ ਜੀ ਆ ਗਈ,
ਹਾਂਜੀ। ਹਾਂ, ਇਹ ਵੀ ਬੱਕਰੀ ਚੰਗੀ ਆ, ਵਧੀਆ ਜੀ।
ਪਤਲੀ ਲੋਈ ਦੀ ਹਨਾ ਜਮਾਂ।
ਹਾਂਜੀ, ਇਹ ਵੀ ਆਪਾਂ ਬਸ
ਦੇਖੋ ਬਈ।
ਇਹ ਆਪਾਂ ਜਮਾਂ ਜਿੱਦਣ ਲਿਆਂਦੀ ਸੀ, ਇਹਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਦਾ ਸੀ, ਇਹ ਕਿਸੇ ਮਾੜੇ ਬੰਦੇ ਦੇ ਪੇਜ ਪੈ ਗਈ।
ਅੱਛਾ, ਲਓ ਬਈ, ਇਹ ਆਪਣੇ ਕੋਲੇ ਲਾਇਆ ਨੇ ਸੂਆ ਜੀ ਕੋਈ?
ਨਹੀਂ ਨਹੀਂ, ਇਹ ਆਪਾਂ ਲੈਂਦੀ ਆ ਜੀ, ਪਹਿਲਾ ਸੂਆ ਬਸ ਸਵਾਉਣੀ ਹੈ।
ਅੱਛਾ, ਬਹੁਤ ਸੋਹਣੀ ਪੱਠ ਆ ਬਈ ਹਨਾ।
ਹਾਂਜੀ,
ਫੇਸ ਦੀ ਕੁਆਲਿਟੀ ਦੇਖੋ ਇਹਦੀ ਕਿੱਡੀ ਘੈਂਟ ਆ। ਦੇਖੋ ਜੀ, ਦੰਦਾਂ ਤੋਂ ਕਿਵੇਂ ਹੈ ਜੀ ਇਹ?
ਦੰਦ ਇਹ ਅੱਠ ਹੁਣੇ ਕੀਤੇ ਜੀ ਪੂਰੇ ਨੇ।
ਲਓ ਜੀ।
ਇਹਦੇ ਨਾਲ ਵਿਚਾਰੀ ਬਹੁਤ ਜ਼ੁਲਮ ਜਿਹਾ ਕੀਤਾ।
ਅੱਛਾ,
ਜਿੱਦਣ ਲਿਆਂਦੀ ਸੀ ਉਦਣ ਮਸਾਂ ਤੀਹ ਕੁ ਕਿੱਲੋ ਤੋਂ ਵਜਨ ਘੱਟ ਘੱਟ ਸੀ।
ਠੀਕ ਹੈ, ਹੁਣ ਤਾਂ ਸਹੀ ਹੈ ਹਨਾ, ਹੁਣ ਤਾਂ ਫੁਰਨ ਲੱਗ ਗਈ।
ਹਾਂ, ਹੁਣ ਇਹਦਾ ਬਾਡੀ ਸਟਰਕਚਰ ਸਹੀ ਹੁੰਦਾ ਜਾਂਦਾ ਤੇ ਚੰਗੀ ਵਧੀਆ।
ਠੀਕ ਹੈ ਬਾਈ, ਲੱਗੀ ਤਾਂ ਨਹੀਂ ਹਜੇ ਜੀ?
ਨਹੀਂ, ਕ੍ਰਾਸ ਹੋ ਗਈ ਹੈ ਜੀ।
ਹੋ ਗਈ ਹੈ ਜੀ।
ਹਾਂਜੀ,
ਠੀਕ ਹੈ ਬਾਈ। ਲਓ ਬਾਈ ਦਿਖਾ ਦਿਓ ਹੋਰ ਵੀ ਬੱਕਰੀਆਂ, ਬਹੁਤ ਸੋਹਣੀ ਕਲੈਕਸ਼ਨ ਆ ਬਾਈ ਹੋਰਾਂ ਕੋਲੇ।
ਹਾਂਜੀ ਹਾਂਜੀ।
ਤੇ ਆਹ ਦੇਖੋ ਕਾਲੀ ਪੱਠ ਦਿਖਾਉਣੇ ਆ ਹੋਰ ਇੱਕ ਤੁਹਾਨੂੰ। ਲਓ ਜੀ, ਇਹਦੇ ਬਾਰੇ ਦੱਸਿਓ ਬਾਈ,
ਇਹ ਵੀ ਵਧੀਆ ਪੱਠ ਹੈ ਜੀ। ਬਸ
ਕਿੰਨੀ ਹਾਈਟ ਹੋਊਗੀ ਇਹਦੀ ਜੀ?
ਹੈਟ ਬਸ ਲਗਭਗ ਜੀ ਪੈਂਤੀ ਤੋਂ ਉੱਪਰ ਉੱਪਰ ਹੀ ਆ।
ਠੀਕ ਹੈ ਜੀ। ਤੇ ਸੂਏ ਕਿੰਨੇ ਲਾ ਗਈ ਹੈ ਜੀ?
ਇਹ ਦੂਜੇ ਸੂਏ ਸੂਣਾ ਜੀ।
ਦੇਖੋ ਬਈ ਵੱਡੇ ਮੂੰਹ ਦੀ ਪੱਠ ਆ ਪੂਰੀ। ਦੰਦਾਂ ਤੋਂ ਕਿਵੇਂ ਬਈ ਇਹ?
ਦੰਦ ਜਮਾਂ ਫਰੈਸ਼।
ਠੀਕ ਹੈ ਜੀ। ਅਹ ਕੋਈ ਬੱਕਰੀ ਹੈਗੀ ਆ ਬਈ ਸੇਲ ਆਪਣੇ ਕੋਲ ਇਹਨਾਂ ਚੋਂ?
ਹਾਂ ਜੀ, ਕਰ ਦਾਂਗੇ ਜਿਵੇਂ ਇਹ ਵੀ ਕਰ ਦਾਂਗੇ ਜੀ।
ਦਿਖਾ ਦਿਓ, ਕੋਈ ਸੇਲ ਵਾਲੀ ਵੀ ਦਿਖਾ ਦਿਓ ਬਈ। ਇਹ ਵੀ ਕਰ ਦਿਓਗੇ?
ਹਾਂ, ਆਪਣੇ ਇਸੇ ਬੱਕਰੇ ਤੋਂ ਕ੍ਰਾਸ ਹੈ।
ਲਓ ਬਈ, ਜਿਹੜੇ ਭਰਾ ਨੇ ਕਿਸੇ ਨੇ ਸ਼ੌਂਕ ਕਰਨਾ ਨਾ ਚੰਗੀ ਬੱਕਰੀ ਦਾ, ਤੇ ਬਾਈ ਹੋਰਾਂ ਕੋਲੇ ਸੇਲ ਹੈਗੇ ਆ ਨਗ।
ਹਾਂ, ਇੱਕ ਆ ਵੀ ਆ।
ਇਹ ਬਈ ਕਿੰਨੇ ਟਾਈਮ ਦੀ ਕ੍ਰੋਸ ਆ ਵੱਡੀ ਬੱਕਰੀ ਇਹ?
ਇਹ ਲਗਭਗ ਚਾਰਾਂ ਮਹੀਨਿਆਂ ਦੇ।
ਚਾਰਾਂ ਮਹੀਨਿਆਂ ਦੀ ਗਾਰੰਟੀ ਵਾਲੀ ਆ ਬਈ ਗੱਭਣ ਹਨਾ।
ਹਾਂ,
ਤੇ ਇਹਦੇ ਬਾਰੇ ਵੀ ਦੱਸ ਦਿਓ ਬਈ।
ਆਹ ਮਹੀਨੇ ਕੁ ਦੀ ਹੈ ਜੀ।
ਠੀਕ ਹੈ ਜੀ,
ਹਾਂ, ਗਾਰੰਟੀ ਇਹਦੀ ਵੀ ਹੋਊਗੀ।
ਇਹਦੀ ਵੀ ਗਾਰੰਟੀ ਹੋਊਗੀ ਬਾਈ ਕਹਿੰਦਾ, ਕਿਉਂਕਿ ਘਰੇ ਕ੍ਰੋਸ ਹੋਈਆਂ ਬੱਕਰੀਆਂ ਬਾਈ, ਆਹ ਬੱਕਰੇ ਤੋਂ ਕ੍ਰੋਸ ਹੋਈਆਂ ਨੇ, ਦੇਖ ਲਓ ਜੀ।
ਸੰਨੀ ਆ ਦੋਵੇਂ ਪੱਠਾਂ ਪਾਠਾਂ ਦੋਵੇਂ ਮਾਵਾਂ ਧੀਆਂ ਉਹ ਜਿਹੜੀਆਂ।
ਲਓ ਜੀ, ਦਿਖਾ ਦਿਓ ਬਾਈ ਹੋਰ ਵੀ। ਜ਼ਿਆਦਾ ਆਪਣੇ ਕੋਲੇ ਕਾਲੇ ਰੰਗ 'ਚ ਹੀ ਆ ਨਾ ਜੀ।
ਹਾਂਜੀ ਹਾਂਜੀ, ਇਹਦੀ ਪੱਠ ਵੀ ਲੱਗ।
ਦੇਖੋ ਬਾਈ।
ਇਹ ਉਹ ਬੱਕਰੀ ਦਿੱਤੀ ਹੈ ਜੀ ਜਿਹੜੀ ਸਾਰਿਆਂ ਤੋਂ ਪਹਿਲਾਂ ਦਿਖਾਈ।
ਅੱਛਾ ਜੀ, ਲਓ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਅੱਠ ਦੰਦ ਫਰੈਸ਼ ਆ ਜੀ, ਇੱਕ ਸੂਆ ਸੂਈ ਆ, ਦੂਜੇ ਸੂਣ ਵਾਲੀ
ਹੁਣ ਕਿਵੇਂ ਆ, ਖਾਲੀ ਗੱਭਣ ਲੱਗੀ ਹੈ ਜੀ?
ਲੱਗੀ ਆ। ਹਾਂਜੀ ਹਾਂਜੀ, ਆ ਇਹਦੀ ਪੱਠ ਆ ਜੀ।
ਠੀਕ। ਅੱਛਾ, ਇਹਦੀ ਪੱਠ ਆ ਗਈ। ਪੱਠ ਬਹੁਤ ਚੰਗੀ ਹੈ ਬਾਈ, ਦੇਖੋ ਹਨਾ। ਇਹ ਤਾਂ ਨਹੀਂ ਲਵਾਈ ਬਾਈ ਹਲੇ?
ਹਾਂ, ਨਾ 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 ਜੀ,
ਹੋ ਗਈ ਦੋ ਦੰਦ ਕਿ ਨਹੀਂ?
ਨਾ ਨਾ ਖੀਰੀ ਹੈ ਜੀ ਹਜੇ, ਮੰਨ ਲਓ ਸੁਗਾਂ ਕਰੂਗੀ, ਹਜੇ ਨਹੀਂ ਦੰਦ ਤੋੜਦੀ ਏ।
ਖੀਰੀ ਹੈ ਜੀ। ਲਓ ਜੀ, ਦੇਖੋ ਬਈ, ਬਹੁਤ ਸੋਹਣੀ ਪੱਠ ਤਿਆਰ ਹੋਊਗੀ ਹਨਾ।
ਕੱਦ ਕਾਠ ਚ ਚੰਗੇ। ਹਾਂਜੀ, ਬਹੁਤ ਵਧੀਆ।
ਪੂਛ ਪਾਛ ਵੀ ਬਹੁਤ ਚੰਗੀ ਆ, ਬਾਕੀ ਲਵਾਨ ਚ ਆ ਪੱਠ ਪੂਰੀ।
ਹਾਂਜੀ
ਦੇਖੋ ਬਈ, ਬਾਕੀ ਬਾਈ ਹੋਰਾਂ ਕੋਲੇ ਬੱਕਰੀਆਂ ਸਾਰੀਆਂ ਹੀ ਚੰਗੀਆਂ ਨੇ। ਬਾਈ ਜੀ, ਅੱਜ ਕੱਲ ਬੱਕਰੀਆਂ ਦਾ ਤੁਸੀਂ ਜਾਣਦੇ ਹੋ ਟ੍ਰੈਂਡ ਬਹੁਤ ਜ਼ਿਆਦਾ ਹੋ ਰਿਹਾ ਹਨਾ, ਨਵੇਂ ਭਰਾ ਵੀ ਬਹੁਤ ਇਸ ਕੰਮ ਦੇ ਵਿੱਚ ਆ ਰਹੇ ਆ।
ਹਾਂਜੀ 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 ਹਾਂਜੀ
ਥੋੜਾ ਜਿਹਾ ਆਪਣੇ ਤਜਰਬੇ ਦੇ ਵਿੱਚੋਂ ਦੱਸੋ ਵੀ ਜਿਹੜੇ ਭਰਾ ਬੱਕਰੀਆਂ ਦਾ ਕੰਮ ਕਰਦੇ ਆ, ਕਿਹੜੇ ਤਰੀਕੇ ਨਾਲ ਕਰਨਾ ਚਾਹੀਦਾ?
ਹਾਂਜੀ ਹਾਂਜੀ।
ਨੁਕਸਾਨ ਵੀ ਬਹੁਤ ਹੁੰਦਾ, ਠੱਗੀਆਂ ਵੀ ਬਹੁਤ ਵੱਜਦੀਆਂ ਨੇ।
ਠੱਗੀਆਂ ਹੀ ਵੀਰੇ, ਬੱਕਰੀ ਜਿਹਨੇ ਵੀ ਲੈਣੀ ਨਾ, ਲੋਕੀ ਜ਼ਿਆਦਾ ਤੌਰ ਤੇ ਮੇਮਣਿਆਂ ਦੇ ਚੱਕਰਾਂ 'ਚ ਪੈ ਜਾਂਦੇ।
ਹਾਂਜੀ,
ਥੋੜ੍ਹੀ ਜਿਹੀ ਬੱਕਰੀ ਨਾ ਸੂਣ ਵਾਲੀ ਲੈ ਲਵੇ।
ਠੀਕ ਹੈ ਜੀ, ਗੱਭਣ ਲਓ।
ਹਾਂ, ਗੱਭਣ ਲੈ ਲਵੇ ਬੱਕਰੀ, ਸੂਗੀ, ਬੱਚੇ ਵਿਕਣਗੇ, ਕੋਈ ਬੰਦੇ ਨੂੰ ਨਾ ਥੋੜ੍ਹਾ ਜਿਹਾ ਮਾਹੌਲ ਬਣ ਜਾਂਦਾ ਵਧੀਆ, ਹੌਸਲਾ ਹੋ ਜਾਂਦਾ।
ਹੂੰ, ਨਾਲੇ ਹੌਸਲਾ ਹੋ ਜਾਂਦਾ ਜਦੋਂ ਬੱਚੇ ਆਉਂਦੇ ਆ ਹਨਾ।
ਜਦੋਂ ਹੁਣ ਆਪਾਂ ਬੱਚਾ ਲੈ ਲੈਂਦੇ ਹਾਂ, ਬ ਅੱਜ ਦੇ ਸਮੇਂ ਦੇ ਵਿੱਚ ਬੱਚੇ ਵੀ ਚੰਗੇ ਆ, ਰੇਟਾਂ 'ਤੇ ਵਿਕਦੇ ਆ।
ਹੂੰ, ਹਾਂਜੀ
ਬੱਚਾ ਕੋਈ ਪੱਚੀ ਤੀਹ ਹਜ਼ਾਰ ਦਾ ਲੈ ਲਿਆ, ਉਹਨੂੰ ਫਿਰ ਸਾਂਭਣ 'ਤੇ ਦੋ ਤਿੰਨ ਸਾਲ ਲੱਗ ਜਾਂਦੇ ਆ, ਉਦੋਂ ਨੂੰ ਬੰਦੇ ਦਾ ਸ਼ੌਂਕ ਖਤਮ ਹੋ ਜਾਂਦਾ, ਮਰ ਜਾਂਦਾ।
ਹਾਂਜੀ। ਹੂੰ, ਸ਼ੌਂਕ ਮਰ ਜਾਂਦਾ ਜੀ। ਬਾਕੀ ਮਾੜਾ ਮੋਟਾ ਨੁਕਸਾਨ ਹੋ ਗਿਆ ਕੋਈ ਫੇਰ ਵੀ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ।
ਗੱਭਣ ਬੱਕਰੀ ਤੁਹਾਡੇ ਹਿਸਾਬ ਨਾਲ ਲੈਣੀ ਚਾਹੀਦੀ ਹੈ ਜੀ। ਤੇ ਬੱਕਰੀ ਦੇ ਮੰਨ ਲਓ ਘਰੇ ਪਾਲਣਾ ਜਿਹੜੇ ਬੰਦੇ ਨੇ, ਚਰਾਈ ਤੇ ਨਹੀਂ ਲਿਆਣਾ, ਖੁਰਾਕ ਕੀ ਰਹਿਣੀ ਚਾਹੀਦੀ ਹੈ ਬਈ ਜਿਹਦੇ ਨਾਲ ਜ਼ਿਆਦਾ ਖਰਚਾ ਵੀ ਨਾ ਪਵੇ, ਜਾਨਵਰ ਵੀ ਵਧੀਆ ਤਿਆਰ ਹੋਵੇ?
ਹਾਂ, ਗੱਭਣ ਲੈ। ਹਾਂਜੀ। ਇੱਕ ਨਾ ਵੀਰੇ ਅੱਜ ਸਭ ਤੋਂ ਜ਼ਿਆਦਾ ਆ ਥਣਾਂ ਦੀ ਬਹੁਤ ਪ੍ਰੋਬਲਮ ਆਉਂਦੀ।
ਹਾਂਜੀ, ਮਸਟੈਟਸ ਜਿਹੜਾ ਆਉਂਦਾ।
ਉਹਦੇ ਵਿੱਚ ਇੱਕ ਤੇ ਜਿਵੇਂ ਮੰਨ ਲਓ ਘਰੇ ਵੀ ਭਾਵੇਂ ਰੱਖਦਾ ਕੋਈ, ਭਾਵੇਂ ਬਾਹਰ ਛੱਡਦਾ, ਉਹਨੂੰ ਸਰ੍ਹੋਂ ਦੀ ਖਲ ਲਾਜ਼ਮੀ ਇਹਨਾਂ ਨੂੰ ਸੁੱਕੀ ਖਾਣੀ ਗਜਾਉਣੀ ਚਾਹੀਦੀ ਹੈ।
ਹੂੰ, ਹਾਂਜੀ। ਅੱਛਾ, ਸੁੱਕੀ ਜਿਵੇਂ ਬਰੀਕ ਖਾਲ ਹੁੰਦੀ ਉਹ ਪਾ ਦਿਓ ਭਾਵੇਂ ਹਨਾ।
ਹਾਂ, ਪਾ ਦਿਓ। ਪਹਿਲੇ ਸਮੇਂ ਦੇ ਵਿੱਚ ਤੁੱਕੇ ਆਮ ਮਿਲਦੇ ਸੀ, ਬੱਕਰੀਆਂ ਨੂੰ ਮਿਸੇਟਸ ਹੁੰਦੀ ਨਹੀਂ ਸੀ।
ਹਾਂਜੀ। ਹੂੰ,
ਅੱਜ ਜਿੰਨਾ ਵੀ ਆਪਣੇ ਖਾਣ ਪੀਣ ਦੇ ਉੱਤੇ ਹੀ ਆ, ਬੰਦਿਆਂ ਦੇ ਵਿੱਚ ਵੀ ਬਿਮਾਰੀਆਂ ਤੇ ਜਾਨਵਰਾਂ ਦੇ ਵਿੱਚ ਵੀ, ਇਸੇ ਕਾਰਨ ਹੀ ਆਈਆਂ ਵੀ ਸਾਡਾ ਖਾਣ ਪੀਣ ਮਾੜਾ ਹੋ ਗਿਆ, ਤੇ ਇਸ ਗੱਲ ਦੇ ਨਾਲ ਹੀ ਆ ਸਾਰਾ ਕੁਝ।
ਠੀਕ ਹੈ ਬਈ। ਹੂੰ, ਠੀਕ ਹੈ ਜੀ। ਮਸਟੈਟਸ ਆਉਂਦੀ ਬਹੁਤ ਆ, ਬੀਟਲ 'ਚ ਕਾਫੀ ਆਉਂਦੀ ਹੈ ਸਮੱਸਿਆ ਹਨਾ।
ਇਹਦੇ 'ਚ ਵੀਰੇ ਬਸ ਇਹਨਾਂ ਨੂੰ ਕੁੱਲ ਮਿਲਾ ਕੇ ਇੱਕ ਤੇ ਬੱਕਰੀ ਨੂੰ ਥੰਧਿਆਈ ਦੀ ਲੋੜ ਹੁੰਦੀ ਆ, ਤੇ ਇੱਕ ਇਹਨੂੰ ਹੁੰਦੀ ਆ ਵੀ ਜਿੰਨਾ ਵੀ ਕੜਵੀਆਂ ਚੀਜ਼ਾਂ ਦਿੱਤੀਆਂ ਜਾਣ, ਇਹਦੇ ਕਾਰਨ ਹੀ ਹੁੰਦੀ ਹੈ।
ਹੂੰ, ਠੀਕ ਹੈ।
ਕੜਵੀਆਂ ਚੀਜ਼ਾਂ ਦਿੱਤੀਆਂ ਨਹੀਂ ਜਾਂਦੀਆਂ ਲੋਕਾਂ।
ਜਿਵੇਂ ਖਾਲ ਵੀ ਕੌੜੀ ਆ, ਨਾਲੇ ਪ੍ਰੋਟੀਨ ਹੁੰਦੀ ਹੈ, ਚਮਕ ਆਉਂਦੀ ਹੈ ਹਨਾ, ਸ਼ਾਈਨਿੰਗ ਆਉਂਦੀ ਹੈਗੀ ਹੈ।
ਹਾਂ ਹਾਂ, ਚਮਕ ਆਉਂਦੀ ਆ, ਨਾਲੇ ਜਿੰਨੇ ਵੀ ਅੰਦਰੋਂ ਵੀ ਵਧੀਆ ਰਹਿੰਦੇ ਆ ਰਿਜ਼ਲਟ, ਵੀ ਅੰਦਰਲਾ ਸਿਸਟਮ ਵਧੀਆ ਰਹਿੰਦਾ।
ਠੀਕ ਹੈ ਜੀ। ਜੇ ਬਈ ਮਾੜੀ ਮੋਟੀ ਦਿੱਕਤ ਆ ਜੇ ਮਸਟੈਟਸ ਦੀ, ਫੇਰ ਉਹਦਾ ਇਲਾਜ ਕੀ ਕਰਨਾ ਚਾਹੀਦਾ?
ਮੇਨ ਤੇ ਹੈਗਾ ਵੀਰੇ, ਜਦੋਂ ਬੱਕਰੀ ਸੂੰਦੀ ਆ, ਪਹਿਲੇ ਨੰਬਰ ਤੇ ਉਹਨੂੰ ਹਲਦੀ ਦਾ ਕਾੜਾ ਦਿਓ ਰਾਤ ਨੂੰ ਅੱਠ ਤੋਂ ਦਸ,
ਹੂੰ, ਠੀਕ ਹੈ ਜੀ। ਕਿਵੇਂ ਕਿੰਨਾ ਕਿੰਨਾ ਪਾਉਣਾ ਚਾਹੀਦਾ ਹਲਦੀ?
ਵੀ ਮੰਨ ਲਓ ਜੇ ਪੰਜ ਤੋਂ ਚਾਰ ਚਮਚੇ ਉਹਦੇ 'ਚ ਡੇਢ ਦੋ ਗਲਾਸ ਪਾਣੀ ਦਾ ਇੱਕ ਵਾਲਾ ਦਵਾ ਲਓ, ਉਹਨੂੰ ਲਾਜ਼ਮੀ ਦਿਓ।
ਠੀਕ ਹੈ ਜੀ। ਹਾਂ, ਬੱਕਰੀ ਨੂੰ ਪਿਆਓ।
ਹਾਂ, ਉਹ ਠਾਰ ਕੇ ਪਿਆ ਦਿਓ।
ਤੇ ਉਦੋਂ ਬਾਅਦ ਬੱਕਰੀ ਨੂੰ ਜਿਵੇਂ ਲਾਲ ਮਿਰਚਾਂ ਆਪਣੀਆਂ ਤੇ ਲਸਣ, ਇਹਨਾਂ ਨੂੰ ਕੁੱਟ ਕੇ ਦੋਵਾਂ ਨੂੰ ਦਰੜ ਫਰੜ ਕਰਕੇ ਤੇ ਜਿਵੇਂ ਆਪਾਂ ਦੇਸ ਮੂਲੀਆਂ ਵਾਲਾ ਪਰੌਂਠਾ ਪਕਾਉਂਦੇ ਆ, ਉਵੇਂ ਇਹਨੂੰ ਲਾਜ਼ਮੀ ਚਾਰੋ ਬੱਕਰੀ ਸੂਈ ਨੂੰ।
ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ। ਪਰੌਠਾ ਬਣਾ ਕੇ ਲਸਣ ਦਾ ਤੇ ਲਾਲ ਮਿਰਚਾਂ ਦਾ।
ਹਾਂ ਹਾਂ, ਤੇ ਵਿੱਚ ਦੇਸੀ ਘਿਓ ਫੁੱਲ ਹੋਵੇ, ਉਹਦੇ ਉੱਤੇ ਵੀ ਲਾਓ, ਉਹਦੇ ਵਿੱਚ ਵੀ ਲਾਓ, ਤੇ ਨੱਬੇ ਪਰਸੈਂਟ ਮੈਂ ਕਹਿੰਦਾ ਵੀ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਮਸਟੈਡਸ ਨਹੀਂ ਹੋਊਗਾ।
ਹਾਂ, ਜੇ ਬੱਕਰੀ ਸੂਈ ਨੂੰ ਨਹੀਂ ਆਪਾਂ ਦੇ ਪਾਉਂਦੇ ਇਹ ਚੀਜ਼ਾਂ।
ਹੂੰ।
ਹਰ ਕੋਈ ਬੰਦਾ ਸਰਫਿਆਂ ਤੇ ਹੋ ਜਾਂਦਾ ਜਾਂ ਇੰਨਾ ਕਹਿ ਦਿੰਦਾ ਯਾਰ ਇੰਨਾ ਕੌਣ ਕਰੇ, ਪਰ ਇਹ ਕਰਨਾ ਜ਼ਰੂਰੀ ਆ।
ਹਾਂਜੀ। ਹੂੰ। ਕਰਨਾ ਜ਼ਰੂਰੀ ਆ।
ਹਾਂ, ਜੇ ਤੁਸੀਂ ਵੱਡੇ ਰਿਜ਼ਲਟ ਲੈਣੇ।
ਠੀਕ ਹੈ ਬਾਈ। ਹੋਰ ਬੱਕਰੀਆਂ ਦੇ ਵਿੱਚ ਤੁਸੀਂ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਕਿਹੜੀ ਸਮੱਸਿਆ ਜ਼ਿਆਦਾ ਆਉਂਦੀ ਆ ਜਿਹੜੀ ਤੋਂ ਨੁਕਸਾਨ ਹੁੰਦਾ ਆਪਣਾ?
ਮੇਨ ਤੇ ਫਿਰ ਵੈਕਸੀਨ ਕਰਾਉਣੀ ਜ਼ਰੂਰੀ ਆ।
ਅੱਛਾ ਜੀ।
ਤੇ ਇਹ ਜਦੋਂ ਬਿਮਾਰੀ ਕੋਈ ਵੀ ਆਉਂਦੀ ਉਦੋਂ ਬੰਦੇ ਨੂੰ ਹਿਲਾ ਦਿੰਦੀ ਪੈਰਾਂ ਤੱਕ।
ਹੂੰ।
ਤੇ ਜਿਹੜਾ ਮੇਨ ਆ ਥਣਾਂ ਦਾ ਪ੍ਰੋਬਲਮ ਆ।
ਠੀਕ ਹੈ ਜੀ।
ਹੋਰ
ਵੈਕਸੀਨ ਸਾਰੀਆਂ ਕਰਵਾਉਂਦੇ ਹੋ ਤੁਸੀਂ ਆਪ ਵੀ?
ਹਾਂਜੀ, ਸਾਰੀਆਂ ਕਰਾਉਣ।
ਠੀਕ ਹੈ ਬਾਈ। ਜਿਵੇਂ ਈਟੀ ਦੀ ਬਿਮਾਰੀ ਨਾਲ ਬੜਾ ਨੁਕਸਾਨ ਹੁੰਦਾ ਹਨਾ, ਉਹਦਾ ਫਿਰ ਇੱਕੋ ਇੱਕ ਹੱਲ ਵੈਕਸੀਨ ਹੀ ਆ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਇਹ ਆਪਣਾ ਨਾ ਬਾਈ ਨੀਟ ਹੈਗਾ ਠੂਰ ਤੋਂ, ਇਹ ਜਿੰਨੀ ਵੀ ਕਲੈਕਸ਼ਨ ਕੀਤੀ ਉਸ ਬੰਦੇ ਨੇ ਕਰਕੇ ਦਿੱਤੀ ਆ, ਵੈਕਸੀਨ ਤੱਕਰ ਵੀ।
ਹਾਂਜੀ ਹਾਂਜੀ। ਠੀਕ ਹੈ, ਬੱਕਰੀਆਂ ਦੀ।
ਹਾਂ, ਤੇ ਉਹ ਸਾਰੀਆਂ ਚੀਜ਼ਾਂ ਨੂੰ ਵੀ ਉਹ ਬੰਦਾ ਆਪਣੀ ਬਹੁਤ ਵਧੀਆ ਸਪੋਰਟ ਕਰਦਾ ਜੀ, ਵੈਕਸੀਨ ਵੀ ਕਰ ਜਾਂਦਾ ਤੇ ਨਸਲ ਬਾਰੇ ਵੀ ਆਪਾਂ ਨੂੰ ਗਾਈਡ ਕਰਦਾ ਰਹਿੰਦਾ ਵੀ ਆਹ ਬੱਕਰਾ ਇਸ ਢੰਗ ਨਾਲ ਰੱਖ ਲਓ, ਇਹਦਾ ਬੱਕਰੀ ਦਾ ਬੱਚਾ ਰਿਜ਼ਲਟ ਆਇਆ ਆਹ ਲਿਆਊਗਾ।
ਠੀਕ ਹੈ ਬਾਈ। ਹਾਂਜੀ। ਠੀਕ ਹੈ।
ਵੀ ਇਹ ਚਲੋ ਸਲਾਹ ਵੀ ਲੈਣੀ ਚਾਹੀਦੀ ਬੰਦੇ ਤੋਂ।
ਠੀਕ ਹੈ ਜੀ। ਹਾਂ, ਉਹ ਵੀ ਜ਼ਰੂਰੀ ਆ ਬਾਈ ਹਨਾ।
ਹਾਂ, ਕੋਈ ਵੀ ਬੰਦਾ ਵੀ ਆਪ ਵੱਡਾ ਨਹੀਂ ਹੁੰਦਾ।
ਠੀਕ ਹੈ ਬਾਈ।
ਜਿੰਨੀਆਂ ਵੀ ਬੱਕਰੀਆਂ ਲਈਆਂ ਅਸੀਂ ਸਾਰੀਆਂ ਵੀਡੀਓ ਤੋਂ ਵੀ ਲਈਆਂ ਵਿੱਚੋਂ ਵੇਖ ਕੇ, ਵੀ ਆਪਾਂ ਕਿਤੇ ਖੁਦ ਕੋਲੇ ਜਾ ਕੇ ਵੀ ਨਹੀਂ ਲਈ।
ਹੂੰ। ਅੱਛਾ ਜੀ।
ਬੱਕਰੀ ਦਾ ਤਜਰਬਾ ਜਿਹੜਾ ਬੰਦਾ ਰੱਖਦਾ ਉਹਨੂੰ ਕੋਈ ਜ਼ਿਆਦਾ ਰੌਲਾ ਪਾਉਣ ਦੀ ਲੋੜ ਨਹੀਂ ਹੁੰਦੀ।
ਹੂੰ।
ਬੱਕਰੀ ਦੇ ਕੱਦ 'ਚ ਕੋਈ ਮਤਲਬ ਨਹੀਂ, ਕੱਦ ਦਾ ਕੋਈ ਮਤਲਬ ਨਹੀਂ ਹੁੰਦਾ, ਬੱਕਰੀ ਨਸਲ 'ਚ ਹੋਣੀ ਚਾਹੀਦੀ।
ਠੀਕ ਹੈ ਬਾਈ। ਜਾਤ 'ਚ ਹੋਣੀ ਚਾਹੀਦੀ ਹੈ, ਨਸਲ 'ਚ ਹੋਣੀ ਚਾਹੀਦੀ ਹੈ।
ਹਾਂ ਹਾਂ, ਕੱਦ ਦਾ ਕੋਈ ਇਸ਼ੂ ਨਹੀਂ। ਉਹ ਸੰਨੀ ਉਹ ਕਰੇ।
ਤੇ ਬਹੁਤ ਵਧੀਆ ਬਾਈ, ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ। ਆਪਣਾ ਪਿੰਡ ਦੱਸ ਦਿਓ ਇੱਕ ਵਾਰੀ, ਲੋਕੇਸ਼ਨ ਕਿੱਥੇ ਜੇ ਰਹਿ ਗਿਆ ਜੀ?
ਨੱਥ ਨੱਥਲ ਵਾਲਾ ਪਿੰਡ ਹੈ ਜੀ, ਗੋਲੇ ਵਾਲੇ ਦੇ ਨਾਲ।
ਗੋਲੇ ਵਾਲੇ ਦੇ ਨਾਲ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਜੀ।
ਹਾਂ,
ਠੀਕ ਹੈ ਬਾਈ। ਕਿਸੇ ਵੀ ਭਰਾ ਨੇ ਬਾਈ ਬੱਕਰੀ ਕੋਈ ਲੈਣੀ ਆ, ਬੱਚਾ ਲੈਣਾ, ਬਾਈ ਹੋਰਾਂ ਨੂੰ ਮਿਲਣਾ ਹਨਾ, ਤਾਂ ਤੁਸੀਂ ਆ ਸਕਦੇ ਹੋ। ਇਹਨਾਂ ਦਾ ਇੰਸਟਾਗ੍ਰਾਮ ਤੇ ਸੁਖਵੀਰ ਗੋਟ ਫਾਰਮ ਦੇ ਨਾਂ ਤੇ ਪੇਜ ਵੀ ਹੈਗਾ, ਆਪਾਂ ਉਹਦਾ ਲਿੰਕ ਵੀ ਦੇ ਦਿਆਂਗੇ, ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋ। ਬਾਕੀ ਬੱਕਰੀਆਂ ਦਿਖਾਈਆਂ ਬਾਈ ਹੋਰਾਂ ਨੇ, ਜਾਣਕਾਰੀ ਦਿੱਤੀ ਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਇੱਕ ਵਾਰ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਬਾਈ ਜੀ ਤੁਹਾਡਾ।
ਧੰਨਵਾਦ ਜੀ।